ਅੱਜ ਅਸੀਂ ਪਹੁੰਚੇ ਹਾਂ ਜੀ ਦੀਨਾਨਗਰ ਦੇ ਪੱਚੋਵਾਲ। ਸੋ ਪੱਚੋਵਾਲ ਭਗਵਾਨ ਲਕਸ਼ਮੀ ਨਰਾਇਣ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਪ੍ਰਾਚੀਨ ਮੰਦਿਰ ਆ ਜੀ ਔਰ ਭਗਵਾਨ ਦੀ ਅਪਾਰ ਕਿਰਪਾ ਜਿਹੜੀ ਹੈ ਜੀ ਇਸ ਦੁਆਰੇ ਤੇ ਆ। ਸੋ ਸੁੰਦਰ ਮੰਦਿਰ ਆ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਭਗਵਾਨ ਦੇ ਦਰਸ਼ਨ ਕਰਾਉਂਦੇ ਹਾਂ ਜੀ, ਭਗਵਾਨ ਲਕਸ਼ਮੀ ਨਰਾਇਣ ਮੰਦਿਰ ਦੇ। ਸੋ ਤੁਸੀਂ ਦੇਖੋ, ਤੁਸੀਂ ਮੂਰਤੀਆਂ ਦੇਖ ਕੇ ਨਾ ਤੁਹਾਡਾ ਮਨ ਖੁਸ਼ ਹੋ ਜਾਏਗਾ ਜੀ। ਇੰਨੀਆਂ ਸੁੰਦਰ ਮੂਰਤੀਆਂ ਵਾ ਵੀ ਮਨ ਨੂੰ ਮੋਹ ਲੈਂਦੀਆਂ ਨੇ ਜੀ। ਸੋ ਇਹ ਤੁਸੀਂ ਸਾਹਮਣੇ ਜਿਹੜੇ ਜੀ ਭਗਵਾਨ ਲਕਸ਼ਮੀ ਨਰਾਇਣ ਜੀ ਦੇ ਦਰਸ਼ਨ ਕਰ ਰਹੇ ਹੋ। ਭਗਵਾਨ ਲਕਸ਼ਮੀ ਨਰਾਇਣ ਜੀ ਦਾ ਸਰੂਪ ਜਿਹੜਾ ਵਾ ਉਹ ਦੇਖ ਕੇ ਜਿਹੜਾ ਜੀ ਮਨ ਜਿਹੜਾ ਵਾ ਮੋਹਿਤ ਹੋ ਜਾਂਦਾ ਮਨ। ਸੋ ਲਕਸ਼ਮੀ ਨਰਾਇਣ ਇਸ ਮੰਦਿਰ ਦੀ ਜਿਹੜੇ ਹੈ ਜੀ, ਜਿਸ ਦੇ ਜਿਹੜੇ ਮਹੰਤ ਨੇ, ਉਹਨਾਂ ਵੱਲੋਂ ਜਿਹੜੇ ਜੀ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ ਨੇ ਮਹਾਰਾਜ ਵੱਲੋਂ। ਸੋ ਮਹਾਰਾਜ ਦੀ ਜਿਹੜੇ ਜੀ ਇਲਾਕੇ ਵਿੱਚ ਬੜੀ ਚਰਚਾ ਵਾ। ਉਹਨਾਂ ਨੇ ਜੰਗਲ 'ਚ ਜਿਹੜਾ ਕਹਿੰਦੇ ਜੀ ਮੰਗਲ ਕੀਤਾ ਦਾ ਵਾ ਔਰ ਅਦਭੁਤ ਮੰਦਿਰ ਬਣਾਇਆ ਵਾ ਜੀ। ਸੋ ਮੈਨੂੰ ਨਹੀਂ ਉਮੀਦ ਪੂਰੇ ਇਲਾਕੇ ਦੇ ਵਿੱਚ ਤੁਸੀਂ ਇੱਦਾਂ ਦਾ ਮੰਦਿਰ ਦੇਖਿਆ ਹੋਏਗਾ ਜੀ। ਇਹ ਸਾਡੇ ਗੁਰਦਾਸਪੁਰ, ਪਠਾਨਕੋਟ ਇਲਾਕਿਆਂ ਦੇ ਵਿੱਚ ਸਭ ਤੋਂ ਸੁੰਦਰ ਮੰਦਿਰ ਹੈ ਜੀ ਔਰ ਬਹੁਤ ਹੀ ਪਿਆਰਾ ਵਾ। ਸੋ ਤੁਸੀਂ ਦੇਖੋ, ਰਾਧੇ ਕ੍ਰਿਸ਼ਨਾ ਦਾ ਦਰਬਾਰ ਆ ਜੀ। ਸੋ ਹਰੇਕ ਦੇਵੀ ਦੇਵਤਾ, ਜਿੰਨੇ ਵੀ ਸਾਡੇ ਦੇਵੀ ਦੇਵਤਾ ਨੇ ਜੀ, ਸਾਰਿਆਂ ਦੀਆਂ ਮੂਰਤੀਆਂ ਇੱਥੇ ਸਥਾਪਿਤ ਕੀਤੀਆਂ ਗਈਆਂ ਵਾ। ਸੋ ਸੁੰਦਰ ਮੂਰਤੀਆਂ ਨੇ ਜੀ। ਸੋ ਜਦੋਂ ਤੁਸੀਂ ਮੰਦਿਰ 'ਚ ਐਂਟਰ ਕਰਦੇ ਹੋ ਤਾਂ ਤੁਹਾਨੂੰ ਬਾਹਰਲੇ ਬੰਨੇ ਵੀ ਜਿਹੜਾ ਵਾ ਜੀ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਜੀ ਪ੍ਰਤਿਮਾ ਜਿਹੜੀਆਂ ਮਿਲਣਗੀਆਂ। ਉੱਪਰਲੇ ਬੰਨੇ ਵੀ ਦੇਖੋ ਤੁਸੀਂ, ਭਗਵਾਨ ਰਾਮ ਜੀ ਦਾ ਦੇਖੋ ਤੁਸੀਂ ਚਿੰਨ੍ਹ ਜਿਹੜਾ ਉੱਪਰ ਆ, ਮੂਰਤੀ ਜਿਹੜੀ ਆ ਸਥਾਪਿਤ ਆ। ਸਾਈਡ 'ਤੇ ਜਿਹੜੀ ਇਹ ਮੂਰਤੀ ਦੇਖੋ ਭਗਵਾਨ ਪਰਸ਼ੂਰਾਮ ਜੀ ਦੀ। ਸੋ ਅਲੱਗ-ਅਲੱਗ ਜਿਹੜੇ ਦੇਵੀ ਦੇਵਤਾ ਨੇ ਜੀ ਉਹ ਸਥਾਪਿਤ ਕੀਤੇ ਗਏ ਨੇ। ਸੋ ਇਸ ਸਾਈਡ 'ਤੇ ਆ ਜਾਓ, ਸ਼੍ਰੀ ਰਾਮ ਦਰਬਾਰ ਆ ਜੀ। ਸੋ ਸ਼੍ਰੀ ਰਾਮ ਦਰਬਾਰ ਵੀ ਜਿਹੜਾ ਵਾ ਜੀ ਦੇਖੋ ਮਨ ਖੁਸ਼ ਹੋ ਜਾਣਾ ਤੁਹਾਡਾ ਦੇਖ ਕੇ। ਅ ਸਾਡੇ ਕੋਲ ਅਲਫਾਜ਼ ਨਹੀਂ ਰਹਿੰਦੇ ਜੀ, ਅ ਲਫ਼ਜ਼ ਮੁੱਕ ਜਾਂਦੇ ਆ ਜਦੋਂ ਤੁਹਾਨੂੰ ਇਹ ਦਰਸ਼ਨ ਕਰਾਵਾਂਗੇ। ਔਰ ਮੈਨੂੰ ਨਹੀਂ ਯਕੀਨ ਵੀ ਤੁਸੀਂ ਇੱਦਾਂ ਦੇ ਮੰਦਿਰ ਦੇ ਦਰਸ਼ਨ ਕੀਤੇ ਹੋਣਗੇ। ਇੱਥੇ ਇੰਨੇ ਪਿਆਰੇ ਭਗਵਾਨ ਨੇ। ਇੱਥੋਂ ਇਸ ਸਾਈਡ ਤੋਂ ਦਿਖਾਓ ਭਗਵਾਨ, ਉਸ ਸਾਈਡ ਨੂੰ ਘੁਮਾ ਕੇ ਕੈਮਰਾ ਜੀ। ਦੇਖੋ ਤੁਸੀਂ ਸੁੰਦਰ ਭਗਵਾਨ ਦੇ ਦਰਸ਼ਨ ਆ ਜੀ। ਸੋ ਇਹ ਤੁਹਾਨੂੰ ਜਿਹੜੇ ਆ ਜੀ ਦ੍ਰਿਸ਼ ਜਿਹੜੇ ਆ ਸਿਰਫ ਤੋਂ ਸਿਰਫ ਪੱਚੋਵਾਲ ਪੱਚੋਵਾਲ ਭਗਵਾਨ ਲਕਸ਼ਮੀ ਨਰਾਇਣ ਮੰਦਿਰ 'ਚ ਮਿਲਣਗੇ ਜੀ। ਸੋ ਇੱਥੇ ਭੋਲੇ ਬਾਬਾ ਵਿਰਾਜਮਾਨ ਨੇ ਜੀ, ਸ਼ਿਵਲਿੰਗ ਵਿਰਾਜਮਾਨ ਨੇ ਔਰ ਭੋਲੇ ਬਾਬਾ ਅਤੇ ਪਾਰਵਤੀ ਮਾਤਾ ਜਿਹੜੇ ਆ ਔਰ ਪੂਰਾ ਸ਼ਿਵ ਪਰਿਵਾਰ ਜਿਹੜਾ ਜੀ ਉਹ ਵਿਰਾਜਮਾਨ ਆ। ਸੋ ਸ਼ਿਵ ਪਰਿਵਾਰ ਦੇ ਦਰਸ਼ਨ ਕਰਾਓ ਥੋੜ੍ਹਾ ਅੱਗੇ ਹੋ ਕੇ। ਸੋ ਦੇਖੋ ਤੁਸੀਂ, ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਜਿਹੜੇ ਇੱਥੋਂ ਦੇ ਮਹੰਤ ਨੇ, ਜਿਹੜੇ ਮਹਾਰਾਜ ਨੇ, ਉਹਨਾਂ ਵੱਲੋਂ ਐਡਾ ਵੱਡਾ ਉਪਰਾਲਾ ਕੀਤਾ ਗਿਆ ਵਾ। ਔਰ ਪਤਾ ਨਹੀਂ ਦੇਖੋ ਮੈਂ ਤਾਂ ਹੈਰਾਨ ਹੋ ਜਾਣਾ ਕਈ ਜੀ, ਇਲਾਕੇ ਦੇ ਲੋਕ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਉਹਨਾਂ ਦਾ ਇੰਨਾ ਜ਼ਿਆਦਾ ਦਿਮਾਗ ਆ, ਇੰਨਾ ਜ਼ਿਆਦਾ ਤੁਸੀਂ ਯਕੀਨ ਮੰਨਿਓ ਵੀ ਇੱਕ ਇੱਕ ਚੀਜ਼ ਜਿਹੜੀ ਆ ਉਹਨਾਂ ਨੇ ਆਪਣੇ ਹਿਸਾਬ ਨਾਲ ਸਾਰੀ ਤਿਆਰ ਕਰਵਾਈ ਹੈ, ਇੱਕ ਇੱਕ ਚੀਜ਼। ਸੋ ਪਹਿਲੇ ਸ਼ਿਵਲਿੰਗ ਦੇ ਦਰਸ਼ਨ ਕਰਾਓ ਭਾਈ। ਸੋ ਇੱਕ ਇੱਕ ਚੀਜ਼ ਜਿਹੜੀ ਆ ਕਾਰਾਗਰੀ ਦੇਖੋ ਤੁਸੀਂ, ਔਰ ਸਪੈਸ਼ਲ ਕਾਰੀ ਉਹਨਾਂ ਨੇ ਕਾਰੀਗਰ ਬੁਲਾਏ ਨੇ ਔਰ ਬਿਲਕੁਲ ਸਿੰਪਲ ਸੰਤ ਨੇ, ਨਾਰਮਲ ਸੰਤ ਨੇ। ਇਹ ਨਹੀਂ ਕੋਈ ਬਿਲਕੁਲ ਤੁਸੀਂ ਮਿਲੋਗੇ ਜਦੋਂ ਇੱਥੇ ਆਓਗੇ ਦਰਬਾਰ ਦੇ ਵਿੱਚ ਤਾਂ ਉਹਨਾਂ ਨੂੰ ਕਿਤੇ ਦੇਖਿਓ, ਸਧਾਰਨ ਸੰਤ ਨੇ। ਕੋਈ ਉਹਨਾਂ ਕੋਲ ਗੱਡੀ ਨਹੀਂ ਹੈਗੀ, ਕੋਈ ਕਾਰ ਨਹੀਂ ਆ, ਕੋਈ ਸਕੂਟਰ ਨਹੀਂ, ਕੋਈ ਮੋਟਰਸਾਈਕਲ ਨਹੀਂ ਆ, ਬਿਲਕੁਲ ਸਿੰਪਲ ਨੇ। ਪਰ ਤੁਸੀਂ ਦੇਖੋ ਕਿ ਮੰਦਿਰ ਨੂੰ ਕਿੰਨਾ ਸੁੰਦਰ ਰੂਪ ਦਿੱਤਾ ਉਹਨਾਂ ਨੇ। ਸੋ ਇਹ ਅਦਭੁਤ ਮੰਦਿਰ ਜਿਹੜਾ ਵਾ ਜੀ, ਇਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਔਰ ਚੰਗੇ ਸੰਤ ਜਿਹੜੇ ਆ ਜੀ ਬਹੁਤ ਘੱਟ ਮਿਲਦੇ ਨੇ, ਜਿਹੜੇ ਚੰਗੇ ਸੰਤ ਹੁੰਦੇ ਆ ਨਾ ਬਹੁਤ ਘੱਟ ਮਿਲਦੇ ਨੇ। ਸੋ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਜਦੋਂ ਕੋਈ ਗੱਦੀ ਮਿਲ ਜਾਂਦੀ, ਜਗ੍ਹਾ ਮਿਲ ਜਾਂਦੀ ਤਾਂ ਲੋਕੀ ਗੱਡੀਆਂ 'ਚ ਝੂਟਦੇ ਨੇ ਜੀ।
ਪਰ ਕਿਤੇ ਨਾ ਕਿਤੇ ਇਹ ਮਹਾਤਮਾ ਜਿਹੜੇ ਨੇ ਅਸੀਂ ਦੇਖੇ ਆ, ਬਿਲਕੁਲ ਸਧਾਰਨ ਨੇ ਔਰ ਇਹਨਾਂ ਦਾ ਕਿਤੇ ਨਾ ਕਿਤੇ ਧਿਆਨ ਜਿਹੜਾ ਵਾ ਜੀ ਭਗਵਾਨ ਵੱਲ ਆ ਔਰ ਇਲਾਕੇ ਨੂੰ ਬੜੀ ਵੱਡੀ ਦੇਣ ਵਾ ਜੀ ਇਸ ਦਰਬਾਰ ਦੀ, ਇਸ ਮੰਦਿਰ ਦੀ। ਔਰ ਇੱਥੇ ਸਾਲ ਭਰ ਸਮਾਗਮ ਹੁੰਦੇ ਆ ਜੀ। ਸੋ ਕਾਲੀ ਮਾਤਾ ਜੀ ਦੀ ਮੂਰਤੀ ਸਥਾਪਿਤ ਆ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਤਕਰੀਬਨ ਜਿਹੜਾ ਵਾ ਜੀ ਭਗਵਾਨ ਦਾ ਜਿਹੜਾ ਵਾ ਤੁਹਾਨੂੰ ਸਰ ਦੱਸ ਰਿਹਾ ਤੁਹਾਨੂੰ ਮੈਂ ਵੀ ਇੱਥੇ ਵਾਸ ਵਾ ਔਰ ਜਿਹੜੇ ਇਸ ਦੇ ਮਹੰਤ ਨੇ, ਮਹਾਰਾਜ ਨੇ, ਉਹਨਾਂ 'ਤੇ ਖਾਸ ਕਿਰਪਾ ਵਾ ਜੀ, ਪ੍ਰਭੂ ਦੀ ਖਾਸ ਕਿਰਪਾ ਵਾ। ਸੋ ਵੈਸ਼ਨੋ ਮਾਤਾ ਜੀ ਦਰਸ਼ਨ ਕਰਾਓ ਜੀ। ਸੋ ਇੱਕ ਇੱਕ ਮੂਰਤੀ ਜਿਹੜੀ ਆ ਜੀ, ਪਤਾ ਨਹੀਂ ਕਿਸ ਹਿਸਾਬ ਨਾਲ ਉਹ ਲੈ ਕੇ ਆਏ ਨੇ ਜੀ ਔਰ ਸਥਾਪਿਤ ਕਰਾਈਆਂ ਨੇ। ਔਰ ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਮੇਰੇ ਕੋਲ ਅਲਫਾਜ਼ ਨਹੀਂ ਰਹਿੰਦੇ, ਲਫ਼ਜ਼ ਮੁੱਕ ਜਾਂਦੇ ਆ ਵੀ ਉਹਨਾਂ ਨੇ ਐਡੀ ਕਾਰਾਗਰੀ ਕੀਤੀ ਆ। ਦੇਖੋ, ਕੰਮ ਤੇ ਉਹਨਾਂ ਨੇ ਆਪਣੇ ਹੱਥੀਂ ਕਰਵਾਇਆ ਵਾ ਔਰ ਇਕੱਲੇ ਇਕੱਲੇ ਕੰਮ ਨੂੰ ਦੇਖੋ ਤੁਸੀਂ, ਇਹ ਪਿੱਲਰ ਦੇਖੋ, ਉੱਪਰ ਦੇਖੋ, ਦਿਖਾਓ ਭਾਜੀ, ਇਕੱਲੀ ਇਕੱਲੀ ਚੀਜ਼ ਜਿਹੜੀ ਹੈ ਜੀ ਪੂਰੀ ਸ਼ਿੰਗਾਰੀ ਆ। ਕਿੰਨਾ ਸੁੰਦਰ ਰੂਪ ਦੇਖੋ ਮੰਦਿਰ ਨੂੰ ਦਿੱਤਾ ਵਾ। ਔਰ ਇਹ ਸਾਰਾ ਇੱਥੋਂ ਦੇ ਮਹਾਤਮਾ ਜਿਹੜੇ ਨੇ, ਜਿਹੜੇ ਮਹੰਤ ਨੇ, ਉਹਨਾਂ ਦਾ ਉਪਰਾਲਾ ਵਾ ਜੀ, ਉਹਨਾਂ ਦੇ ਉਪਰਾਲੇ ਨਾਲ ਸਭ ਕੁਝ ਹੋਇਆ ਵਾ। ਸੋ ਮਹਾਂਵੀਰ ਬਜਰੰਗ ਬਲੀ, ਪਵਨ ਪੁੱਤਰ ਹਨੂਮਾਨ, ਸੋ ਸਾਰੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਇੱਥੇ ਸਥਾਪਿਤ ਨੇ ਜੀ। ਤੁਸੀਂ ਜਿਸ ਵੀ ਦੇਵੀ ਦੇਵਤਾ ਨੂੰ ਮੰਨਦੇ ਹੋ, ਉਹਦੀ ਮੂਰਤੀ ਤੁਹਾਨੂੰ ਇਸ ਦਰਬਾਰ 'ਚ ਮਿਲੇਗੀ ਜੀ। ਸੋ ਅੱਗੇ ਆ ਜਾਓ ਭਾਜੀ। ਸਰਸਵਤੀ ਮਾਤਾ, ਲਕਸ਼ਮੀ ਮਾਤਾ ਦੀ, ਸਰਸਵਤੀ ਮਾਤਾ ਦੀ, ਸੋ ਗਣਪਤੀ ਬਾਪਾ ਦੀ, ਮਹਾਂਵੀਰ ਬਜਰੰਗ ਬਲੀ ਦੀ, ਸਾਈਂ ਬਾਬਾ ਜੀ ਦੀ। ਦੇਖੋ ਤੁਸੀਂ, ਮਤਲਬ ਮੈਂ ਗੱਲ ਕਰ ਰਿਹਾ ਇਸ ਤਰ੍ਹਾਂ ਵੀ ਤੁਸੀਂ ਜਿਸ ਵੀ ਦੇਵੀ ਦੇਵਤਾ ਨੂੰ ਮੰਨਦੇ ਹੋ, ਤੁਹਾਨੂੰ ਉਹਦਾ ਹੀ ਦਰਸ਼ਨ ਇੱਥੇ ਹੋਣਗੇ ਜੀ। ਸੋ ਦੇਖੋ ਤੁਸੀਂ, ਉਹਦੇ ਨਾਲ ਹੀ ਸਾਈਂ ਬਾਬਾ ਜੀ ਦੀ ਮੂਰਤੀ ਸਥਾਪਿਤ ਹੈ ਜੀ। ਸੋ ਇੱਥੋਂ ਦਿਖਾਓ ਭਾਜੀ ਸਾਈਡ ਨੂੰ ਘੁਮਾ ਕੇ ਜਰਾ। ਸੋ ਦੇਖੋ, ਸੁੰਦਰ ਔਰ ਪਵਿੱਤਰ ਮੰਦਿਰ ਹੈ ਜੀ। ਔਰ ਇੱਥੇ ਆ ਕੇ ਨਾ ਇੱਕ ਅਲੱਗ ਫੀਲਿੰਗ ਵੀ ਮਹਿਸੂਸ ਹੁੰਦੀ ਹੈ ਜੀ, ਇੱਕ ਅਲੱਗ ਫੀਲਿੰਗ ਮਹਿਸੂਸ ਹੁੰਦੀ ਆ। ਔਰ ਮੰਦਿਰ ਦੀ ਬਣਾਵਟ ਜਿਹੜੀ ਹੈ ਜੀ, ਉਹ ਬੜੀ ਪਿਆਰੀ ਲੱਗਦੀ ਮੈਨੂੰ ਤੇ ਸਹੀ ਪੁੱਛੋ ਤੁਸੀਂ। ਔਰ ਮੈਂ ਇੱਥੇ ਸਪੈਸ਼ਲ ਇੱਥੇ ਨਾ ਸ਼੍ਰੀਮਦ ਭਾਗਵਤ ਕਥਾ ਚੱਲ ਰਹੀ ਹੈ ਜੀ। ਸੋ ਭਾਗਵਤ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ, ਉਹ ਵੀ ਤੁਹਾਨੂੰ ਪ੍ਰਵਚਨ ਸੁਣਾਵਾਂਗੇ। ਸੋ ਅਸੀਂ ਸੋਚਿਆ ਵੀ ਤੁਹਾਨੂੰ ਉਸ ਤੋਂ ਪਹਿਲਾਂ ਲਕਸ਼ਮੀ ਨਰਾਇਣ ਮੰਦਿਰ ਦੇ ਦਰਸ਼ਨ ਕਰਾਉਣੇ ਆ ਜੀ। ਲਕਸ਼ਮੀ ਨਰਾਇਣ ਮੰਦਿਰ ਦੇ ਦਰਸ਼ਨ ਕਰਾਉਣੇ, ਉਸ ਤੋਂ ਬਾਅਦ ਤੁਹਾਨੂੰ ਅਸੀਂ ਭਾਗਵਤ ਦੇ ਵੀ ਦਰਸ਼ਨ ਕਰਾਵਾਂਗੇ, ਮਹਾਰਾਜ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ। ਔਰ ਵੱਡੀ ਗੱਲ ਇੱਥੇ ਇਹ ਵੀ ਨੌਜਵਾਨ ਬੱਚੇ ਆਪਣੀਆਂ ਸੇਵਾਵਾਂ ਬੜੇ ਵੱਡੇ ਪੱਧਰ 'ਤੇ ਦਿੰਦੇ ਨੇ। ਸੋ ਨੌਜਵਾਨ ਜਿਹੜੇ ਆ ਜੀ ਇੱਥੇ ਬੜੇ ਵੱਡੇ ਪੱਧਰ 'ਤੇ ਮਹਾਰਾਜ ਨੇ ਜਿਹੜੇ ਚੰਗੇ ਰਸਤੇ ਲਗਾਏ ਨੇ ਜੀ। ਜਿਸ ਤਰ੍ਹਾਂ ਕਿ ਅੱਜ ਦੇਖਿਆ ਜਾਵੇ ਤਾਂ ਪੰਜਾਬ ਵਿੱਚ ਜਿਹੜਾ ਵਾ ਡਰੱਗਸ ਨੇ ਜਿਹੜਾ ਵਾ ਨੌਜਵਾਨਾਂ ਨੂੰ ਗਲਤ ਰਸਤੇ ਲੈ ਗਈ ਦੀ ਆ। ਸੋ ਕਿਤੇ ਨਾ ਕਿਤੇ ਬੱਚੇ ਗਲਤ ਬੰਨੇ ਭਟਕੇ ਹੋਏ ਆ, ਪਰ ਇੱਥੇ ਖਾਸ ਜਿਹੜੀ ਮੈਂ ਦੇਖਿਆ ਉਪਰਾਲਾ ਮਹਾਰਾਜ ਦਾ, ਜਿਹੜੇ ਇੱਥੋਂ ਦੇ ਮਹਾਤਮਾ ਨੇ, ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵੀ ਬੱਚਿਆਂ ਨੂੰ ਸਹੀ ਰਸਤਾ, ਸਹੀ ਮਾਰਗ ਦਿੱਤਾ ਵਾ। ਔਰ ਨੌਜਵਾਨ ਬੱਚੇ ਜਿਹੜੇ ਆ ਜੀ ਭਗਵਾਨ ਦੇ ਚਰਨੀ ਲੱਗੇ ਆ, ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਨੇ। ਕਿਉਂਕਿ ਇਹ ਮਹਾਰਾਜ ਜਿਹੜੇ ਖਾਸ ਕਰਕੇ ਸਿੱਖਿਆ ਇੱਥੇ ਇਹੀ ਦਿੱਤੀ ਜਾਂਦੀ ਆ ਕਿ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਉਸ ਤੋਂ ਬਾਅਦ ਹੀ ਤੁਹਾਨੂੰ ਭਗਵਾਨ ਦੀ ਪ੍ਰਾਪਤੀ ਹੋਏਗੀ। ਸੋ ਇਸ ਕਰਕੇ ਤਕਰੀਬਨ ਅਸੀਂ ਦੇਖਿਆ ਵੀ ਨੌਜਵਾਨ ਜਿਹੜੇ ਆ ਜੀ ਆਪਣੇ ਮਾਤਾ ਪਿਤਾ ਦੀ ਸੇਵਾ ਕਰਦੇ ਨੇ ਔਰ ਇਲਾਕੇ ਦੇ ਬੱਚੇ ਜਿਹੜੇ ਆ ਜੀ ਆਪਣੇ ਮਾਤਾ ਪਿਤਾ ਨੂੰ ਵੀ ਲੈ ਕੇ ਇੱਥੇ ਮੰਦਿਰ 'ਚ ਆਉਂਦੇ ਨੇ। ਇੱਥੇ ਧਾਰਮਿਕ ਸਮਾਗਮ ਚੱਲ ਰਿਹਾ, ਉਹ 'ਚ ਸ਼ਾਮਿਲ ਹੁੰਦੇ ਨੇ ਔਰ ਆਪਣੀਆਂ ਸੇਵਾਵਾਂ ਦਿੰਦੇ ਨੇ। ਸੋ ਇਹ ਦੇਖੋ, ਇਸ ਸਾਈਡ ਵੀ ਨੌਜਵਾਨ ਬੱਚੇ ਆ, ਉਹ ਆ ਕੇ ਭਗਵਾਨ ਦਾ ਨਾਮ ਲੈ ਰਹੇ ਨੇ। ਸ਼ਿਵਲਿੰਗ ਦੀ ਜਿਹੜੀ ਆਰਾਧਨਾ ਕੀਤੀ ਜਾ ਰਹੀ ਹੈ, ਸਾਫ਼ ਸਫਾਈ ਚੱਲ ਰਹੀ ਆ।
ਸੋ ਕਿਤੇ ਨਾ ਕਿਤੇ ਇਹ ਚੰਗੀਆਂ ਚੀਜ਼ਾਂ, ਚੰਗੀਆਂ ਸਿੱਖਿਆ ਜਿਹੜੀ ਆ ਵਾ ਜੀ, ਉਹ ਬੱਚਿਆਂ ਨੂੰ ਇੱਥੇ ਮਿਲਦੀਆਂ ਵਾ ਜੀ ਲਕਸ਼ਮੀ ਨਰਾਇਣ ਮੰਦਿਰ। ਸੋ ਇੱਕ ਵਾਰੀ ਫਿਰ ਭਾਜੀ ਭਗਵਾਨ ਦੇ ਦਰਸ਼ਨ ਕਰਾਇਓ। ਸ਼੍ਰੀ ਲਕਸ਼ਮੀ ਨਰਾਇਣ ਭਗਵਾਨ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਜੀ ਘਰ ਬੈਠਿਆਂ ਨੂੰ, ਔਰ ਤੁਸੀਂ ਘਰ ਬੈਠੇ ਦਰਸ਼ਨ ਕਰੋ ਭਗਵਾਨ ਦੇ। ਸੋ ਇਹ ਲਕਸ਼ਮੀ ਨਰਾਇਣ ਮੰਦਿਰ ਪੱਚੋਵਾਲ। ਸੋ ਪੱਚੋਵਾਲ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ ਭਗਵਾਨ ਦੇ ਜੀ, ਸ਼੍ਰੀ ਲਕਸ਼ਮੀ ਨਰਾਇਣ ਮੰਦਿਰ ਪੱਚੋਵਾਲ ਜੀ। ਸੋ ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤੁਹਾਨੂੰ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਦਰਸ਼ਨ ਕਰਾਈਏ, ਉਹਨਾਂ ਦੇ ਰੂਬਰੂ ਕਰਾਈਏ। ਸੋ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਏ ਆ ਜੀ ਭਗਵਾਨ ਦੇ। ਇੱਕ ਵਾਰੀ ਕੈਮਰਾ ਘੁਮਾ ਦਿਓ ਭਾਜੀ, ਥੋੜ੍ਹਾ ਪਿੱਛੇ ਆ ਕੇ ਘੁਮਾ ਦਿਓ। ਸੋ ਇਹ ਉਹ ਸੁੰਦਰ ਦੁਆਰਾ ਵਾ ਜੀ। ਸੋ ਨਿਚਲੀ ਸਾਈਡ 'ਤੇ ਜਾਵਾਂਗੇ ਤਾਂ ਉਸ ਸਾਈਡ 'ਤੇ ਵੀ ਬੜੀਆਂ ਮੂਰਤੀਆਂ ਵਾ ਜੀ। ਸ਼ਨੀ ਧਾਮ ਇੱਥੇ ਹੈ, ਸ਼ਨੀ ਧਾਮ ਵੀ ਦੇਖਣ ਵਾਲੇ ਆ ਜੀ, ਬਹੁਤ ਸੁੰਦਰ ਸ਼ਨੀ ਧਾਮ ਬਣਾਏ ਦੇ ਆ। ਸੋ ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਸਥਾਪਿਤ ਨੇ ਇੱਥੇ। ਬ੍ਰਦਰ, ਇੱਕ ਮਿੰਟ ਗੱਲ ਸੁਣਿਓ, ਤੁਹਾਡਾ ਪਿੰਡ ਕਿਹੜਾ ਵਾ?
ਪੱਚੋਵਾਲ।
ਪੱਚੋਵਾਲ।
ਹਾਂਜੀ।
ਕਿੰਨੇ ਕਿਹੜੀ ਕਲਾਸ ਪੜ੍ਹਦੇ ਹੋ?
ਨਾਈਨਥ 'ਚ।
ਨਾਈਨਥ 'ਚ। ਕਿੰਨਾ ਕੁ ਸਮਾਂ ਹੋ ਗਿਆ ਇੱਥੇ ਸੇਵਾ ਕਰਦੇ?
ਦੋ ਸਾਲ।
ਦੋ ਸਾਲ ਹੋ ਗਏ ਆ।
ਹਾਂਜੀ।
ਕਿੱਦਾਂ ਦਾ ਮਹਿਸੂਸ ਹੁੰਦਾ ਵਾ?
ਬਹੁਤ ਹੀ ਚੰਗਾ ਮਹਿਸੂਸ ਹੁੰਦਾ, ਪੋਜ਼ੀਟਿਵਿਟੀ ਆਉਂਦੀ ਹੈ।
ਪੋਜ਼ਿਟਿਵ ਹੁੰਦੀ ਹੈ ਨਾ।
ਹਾਂਜੀ।
ਜਿਹੜੇ ਮਹਾਰਾਜ ਨੇ ਇੱਥੇ, ਉਹ ਕੀ ਸੰਦੇਸ਼ ਦਿੰਦੇ ਆ, ਕਿੱਦਾਂ ਦਾ ਸੰਦੇਸ਼ ਦਿੰਦੇ ਆ?
ਪਹਿਲੀ ਗੱਲ ਤਾਂ ਉਹ ਬਹੁਤ ਹੀ ਚੰਗੇ ਨੇ, ਦੂਸਰੀ ਗੱਲ ਉਹ ਸਾਰਿਆਂ ਨਾਲ ਪਿਆਰ ਨਾਲ ਬੋਲਦੇ ਨੇ ਅਤੇ ਮਤਲਬ ਕਿ ਹਾਂ ਹਰ ਕਿਸੇ ਨੂੰ ਆਪਣੇ ਬੱਚਿਆਂ ਵਾਂਗ ਹੀ ਰੱਖਦੇ ਨੇ। ਉਹ ਹਮੇਸ਼ਾ ਸਾਨੂੰ ਇਹੀ ਦੱਸਦੇ ਆ ਕਿ ਪਹਿਲੇ ਆਪਣੇ ਮਾਂ ਬਾਪ ਦੀ ਸੇਵਾ ਕਰੋਗੇ ਤਾਂ ਹੀ ਤੁਹਾਨੂੰ ਭਗਵਾਨ ਪ੍ਰਾਪਤ ਹੋਣਗੇ।
ਵਾਹ ਜੀ ਵਾਹ, ਬਹੁਤ ਵਧੀਆ ਮਤਲਬ ਕਿ ਗਿਆਨ ਮਿਲ ਰਿਹਾ ਤੁਹਾਨੂੰ ਦੇਖਿਆ ਤਾਂ ਨਾ।
ਹਾਂਜੀ ਹਾਂਜੀ।
ਮੈਂ ਦੇਖ ਰਿਹਾ ਤੁਹਾਡੇ ਇੱਥੇ ਇਲਾਕੇ ਦੇ ਜਿੰਨੇ ਵੀ ਬੱਚੇ ਆ, ਸਾਰੇ ਇੱਥੇ ਸੇਵਾ ਕਰਦੇ ਆ ਕੇ।
ਹਾਂਜੀ, ਸਾਰੇ ਥੱਲੇ ਕੁਛ ਨਾ ਕੁਛ ਆਪਣਾ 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 ਲੱਗੇ ਹੋਏ ਨੇ। ਹਾਂਜੀ।
Very good, thank you so much ਬੇਟਾ। ਸੋ ਦੇਖੋ, ਚੰਗੇ ਸੰਸਕਾਰ ਜਿਹੜੇ ਆ ਜੀ ਬੱਚਿਆਂ ਨੂੰ ਮਿਲਦੇ ਆ ਔਰ ਬੱਚੇ ਆਪਣੀਆਂ ਸੇਵਾਵਾਂ ਦੇ ਰਹੇ ਨੇ ਜੀ। ਸੋ ਚਾਹੀਦਾ ਵੀ ਹੈਗਾ, ਕਿਤੇ ਨਾ ਕਿਤੇ ਸਮੇਂ ਦੀ ਲੋੜ ਆ ਜੀ। ਅੱਜ ਖਾਸ ਕਰਕੇ ਸਮੇਂ ਦੀ ਲੋੜ ਆ ਵੀ ਅਸੀਂ ਚੰਗੇ ਕੰਮ ਕਰੀਏ, ਚੰਗੇ ਕਰਮ ਕਰੀਏ ਔਰ ਚੰਗੇ ਇਨਸਾਨ ਬਣੀਏ ਜੀ। ਸੋ ਇਹ ਉਪਰਾਲੇ ਜਿਹੜੇ ਆ ਜੀ ਤੁਹਾਨੂੰ ਇੱਥੇ ਲਕਸ਼ਮੀ ਨਰਾਇਣ ਮੰਦਿਰ 'ਚ ਮਿਲਣਗੇ। ਸੋ ਨੀਚੇ ਜਿਹੜਾ ਪ੍ਰੋਗਰਾਮ ਚੱਲ ਰਿਹਾ ਜੀ, ਪੰਡਾਲ ਲੱਗੇ ਦੇ ਆ, ਸੋ ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ ਅਸੀਂ, ਸ਼੍ਰੀਮਦ ਭਾਗਵਤ ਕਥਾ ਦੇ ਵੀ ਦਰਸ਼ਨ ਕਰਾਵਾਂਗੇ। ਸੋ ਅੱਜ ਤੁਹਾਨੂੰ ਅਸੀਂ ਫਿਲਹਾਲ ਅਸੀਂ ਜਿਹੜਾ ਵਾ ਜੀ ਭਗਵਾਨ ਲਕਸ਼ਮੀ ਨਰਾਇਣ ਮੰਦਿਰ ਦੇ ਦਰਸ਼ਨ ਕਰਾਏ ਆ। ਸੋ ਸ਼ਨੀ ਧਾਮ ਵੀ ਹੈਗਾ ਥੱਲੇ ਜੀ। ਸੋ ਬਹੁਤ ਹੀ ਪਿਆਰਾ ਮੰਦਿਰ ਆ, ਮਹਾਂਵੀਰ ਬਜਰੰਗਬਲੀ ਜੀ ਦੀ ਮੂਰਤੀ ਵੀ ਸਾਹਮਣੇ ਆ ਜੀ। ਸੋ ਅਦਭੁਤ ਮੰਦਿਰ ਆ, ਸਾਹਮਣੇ ਦਿਖਾਇਆ ਤਸਵੀਰ ਭਾਜੀ। ਸੋ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤੁਸੀਂ ਜ਼ਰੂਰ ਆਇਓ। ਜੇਕਰ ਤੁਸੀਂ ਗੁਰਦਾਸਪੁਰ ਤੋਂ ਆਉਂਦੇ ਹੋ ਤਾਂ ਗੁਰਦਾਸਪੁਰ ਤੋਂ ਤੁਸੀਂ ਦੀਨਾਨਗਰ, ਦੀਨਾਨਗਰ ਥਾਣੇ ਦੇ ਲਾਗੋਂ ਜਿਹੜਾ ਰੋਡ ਜਾਂਦਾ ਜੀ, ਉਹ ਰੋਡ ਸਿੱਧਾ ਜਿਹੜਾ ਪੱਚੋਵਾਲ ਆਉਣਾ ਜੀ। ਸੋ ਪੱਚੋਵਾਲ ਆ ਕੇ ਤੁਸੀਂ ਕਿਸੇ ਨੂੰ ਪੁੱਛ ਲਓ, ਲਕਸ਼ਮੀ ਨਾਰਾਇਣ ਮੰਦਿਰ ਜਿਹੜਾ ਰੋਡ ਦੇ ਉੱਪਰ ਮੰਦਿਰ ਹੈ ਜੀ। ਜੇ ਪਠਾਨਕੋਟ ਸਾਈਡ ਤੋਂ ਆਉਂਦੇ ਹੋ ਤਾਂ ਵੀ ਸੇਮ ਰਸਤਾ ਵਾ ਜੀ, ਦੀਨਾਨਗਰ ਥਾਣੇ ਦੇ ਲਾਗੋਂ ਬਿਲਕੁਲ ਰੋਡ ਜਾਂਦਾ ਵਾ ਜੀ, ਭਗਵਾਨ ਲਕਸ਼ਮੀ ਨਾਰਾਇਣ ਮੰਦਿਰ। ਸੋ ਜ਼ਰੂਰ ਆਇਓ, ਭਗਵਾਨ ਦਾ ਨਾਮ ਲਿਓ ਔਰ ਜਿਹੜੇ ਇੱਥੋਂ ਦੇ ਮਹੰਤ ਨੇ, ਮਹਾਂਪੁਰਸ਼ ਨੇ, ਉਹਨਾਂ ਦੇ ਦਰਸ਼ਨ ਜ਼ਰੂਰ ਕਰਿਓ, ਉਹਨਾਂ ਨੂੰ ਜ਼ਰੂਰ ਮਿਲਿਓ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।